ਹਾਂਜੀ, ਅੱਜ ਆਪਣੀ ਭੂਆ ਆਈ ਆ ਵੱਡੀ ਰੱਖੜੀ ਬੰਨਣ। ਕੱਲ੍ਹ ਆਈ ਸੀ ਭੈਣ, ਕੱਲ੍ਹ ਭੈਣ ਨੇ ਬੰਨੀ ਆ ਤੇ ਅੱਜ ਉਹ ਆਪਣੇ ਰਿਸ਼ਤੇਦਾਰੀ 'ਚ ਗਈ ਆ ਕੁੜੀ ਆ। ਤੇ ਜਿਹੜਾ ਇਹ ਰੱਖੜੀ ਦਾ ਤਿਉਹਾਰ ਆ ਤੇ ਬਹੁਤ ਸੋਹਣਾ ਰੱਖੜੀ ਦਾ ਤਿਉਹਾਰ ਆ ਇਹ ਭੈਣ ਭਰਾਵਾਂ ਦਾ। ਜਿਵੇਂ ਹੁਣ ਸਾਡੀਆਂ ਭੂਆ ਨੇ ਆਏ ਸਾਲ ਇਸੇ ਤਰ੍ਹਾਂ ਅਸੀਂ ਛੋਟੇ ਛੋਟੇ ਹੁੰਦੇ ਸੀ ਬਚਪਨ ਦੇ ਵਿੱਚ ਦੀ ਦੇਖਦੇ ਆਉਂਦੇ ਹਾਂ, ਇਸੇ ਤਰ੍ਹਾਂ ਸਾਰੇ ਬੱਚਿਆਂ ਦੀਆਂ ਤੇ ਮੇਰੇ ਡੈਡੀ ਹੋਰਾਂ ਦੀਆਂ, ਮੇਰੀ ਮੰਮੀ ਹੋਰਾਂ ਦੀਆਂ, ਸਾਰਿਆਂ ਦੀਆਂ ਰੱਖੜੀਆਂ ਲੈ ਕੇ ਆਉਣੀਆਂ ਹੁੰਦੀਆਂ ਨੇ। ਤੇ ਐਤਕੀ ਅਸੀਂ ਸਾਡੀ ਮੇਰੀ ਭੂਆ ਦੀ ਵੀ ਵੀਡੀਓ ਵਿੱਚ ਕਵਰ ਕੀਤੀ, ਅਸੀਂ ਇਹਨਾਂ 'ਤੇ ਵੀ ਬਲੌਗ ਬਣਾਇਆ। ਤੇ ਤੁਸੀਂ ਵੀ ਦੱਸੋ ਕਿਵੇਂ ਕਿਵੇਂ ਖੁਸ਼ੀ ਦੇ ਵਿੱਚ ਤੁਸੀਂ ਕਿੱਦਾਂ ਕਿੱਦਾਂ ਵੀਡੀਓ ਬਣਾਉਂਦੇ ਹੋ, ਜਾਂ ਜਿਵੇਂ ਅਸੀਂ ਤਿਉਹਾਰ ਮਨਾਉਂਦੇ ਹਾਂ ਸਾਰੀਆਂ ਇੱਦਾਂ ਮਨਾਉਂਦੇ ਹੋ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੇ ਜਿੰਨੇ ਵੀ ਸਾਡੇ ਨਾਲ ਵੀਡੀਓ ਵਿੱਚ ਜੁੜਦੇ ਆ ਤੇ ਸਾਰਾ ਬਲੌਗ ਸਾਡਾ ਦੇਖਣਾ। ਤੇ ਹੁਣ ਬਣ ਰਹੀ ਆ ਭੂਆ ਰੱਖੜੀ ਛੋਟੇ ਭਰਾ ਦੇ ਸੁਖਦੇਵ ਦੇ। ਪਹਿਲਾਂ ਬੰਨੀ ਕਾਲੇ ਦੇ, ਉਹਨੇ ਨਹਾਉਣਾ ਸੀਗਾ, ਲੇਟ ਹੋ ਰਿਹਾ ਸੀ ਤੇ ਕੰਮ ਤੋਂ ਆਇਆ ਸੀ, ਪਲੰਬਰ ਦਾ ਕੰਮ ਕਰਕੇ ਆਇਆ ਸੀ, ਲਿਬੜਿਆ ਹੋਇਆ। ਤੇ ਹੁਣ ਉਹਦਾ ਵਿਚਾਰੇ ਦਾ ਨਹਾਉਣ ਦਾ ਟਾਈਮ ਹੋਣ ਲੱਗੂਗਾ। ਤੇ ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਟਾਈਮ ਦੇ ਵਿੱਚੋਂ ਟਾਈਮ ਕੱਢਣਾ ਪੈਂਦਾ। ਤੇ ਹੁਣ ਆ ਗਿਆ। ਤੇ ਡੈਡੀ ਆ ਜਿਹੜਾ ਸਾਰਿਆਂ ਨਾਲੋਂ ਛੋਟਾ ਹੈਗਾ, ਤੇ ਡੈਡੀ ਸੀ ਜਿਹੜਾ ਇਹਨਾਂ ਦਾ ਭੂਆ ਹੋਰਾਂ ਦਾ ਲਾਡਲਾ ਭਰਾ ਸੀਗਾ, ਕਿਉਂਕਿ ਛੋਟੇ ਦਾ ਸਾਰਿਆਂ ਨਾਲੋਂ ਵੱਧ ਮੋਹ ਕਰਦੇ ਹੁੰਦੇ, ਪਿਆਰ ਹੁੰਦਾ ਹੈਗਾ। ਤੇ ਭੂਆ ਗਈ ਆਪਣੀ ਸਾਰਿਆਂ ਨਾਲੋਂ ਵੱਡੀ। ਤੇ ਮੇਰੇ ਭਰਾ, ਮੇਰੇ ਪਾਪੇ ਹੋਰੀ ਸੀ ਜਿਹੜੇ, ਇਹ ਭਰਾ ਸੀਗੇ ਪੰਜ ਭਾਈ, ਦੋ ਭੈਣਾਂ ਸੀਗੀਆਂ। ਛੋਟੀ ਭੂਆ ਨੇ ਵੀ ਆਉਣਾ ਸੀ, ਉਹ ਬਾਅਦ 'ਚ ਆਊਗੀ, ਕਿਉਂਕਿ ਉੱਥੇ ਵੀ ਕੁੜੀਆਂ ਨੇ ਰੱਖੜੀ ਬੰਨ੍ਹਣ ਆਉਣਾ ਸੀਗਾ ਭੂਆ ਦੇ ਜਵਾਕਾਂ ਦੇ। ਤੇ ਸਾਰੀਆਂ ਭੈਣਾਂ ਨੂੰ ਤੇ ਸਾਰੇ ਭਰਾਵਾਂ ਨੂੰ ਚਾਅ ਹੁੰਦਾ ਹੀ ਹੈਗਾ, ਤੇ ਕਿਉਂਕਿ ਉੱਧਰ ਵੀ ਹੈਂਡਲ ਕਰਨਾ ਸੀਗਾ। ਤੇ ਸਾਡੀ ਭੂਆ ਦਾ ਬਹੁਤ ਬਹੁਤ ਧੰਨਵਾਦ, ਤੇ ਸਾਰਿਆਂ ਨੇ ਕਮੈਂਟਾਂ ਦੇ ਵਿੱਚ ਸਾਡੀ ਭੂਆ ਦਾ ਧੰਨਵਾਦ ਕਰਨਾ ਗਾ, ਕਿਉਂਕਿ ਇਹਨਾਂ ਨੇ ਕਦੇ ਵੀ ਕੋਈ ਹਨੇਰੀ ਆਵੇ, ਕਹਿੰਦੇ ਹੁੰਦੇ ਆ ਹਵਾ ਆਵੇ, ਕੋਈ ਮੀਂਹ ਆਵੇ, ਝੱਖੜ ਝੋਲਾ ਆਵੇ, ਇਹਨਾਂ ਨੇ ਭੱਜਿਆ ਆਉਣਾ ਹੀ ਆਉਣਾ ਹੁੰਦਾ ਗਾ ਸਦਾ ਲਈ। ਸਾਨੂੰ ਵੀ ਬਹੁਤ ਖੁਸ਼ੀ ਹੁੰਦੀ ਆ। ਤੇ ਆਏ ਸਾਲ ਇਹਨਾਂ ਨੇ ਮੇਰੀ ਮੰਮੀ ਹੋਰਾਂ ਦੀ ਰੱਖੜੀ ਲੈ ਕੇ ਆਉਣੀ ਤੇ ਸਾਡੀਆਂ ਰੱਖੜੀਆਂ ਲੈ ਕੇ ਆਉਣੀਆਂ, ਮੇਰੀ ਭੂਆ ਹੋਰਾਂ ਦੀਆਂ ਲੈ ਕੇ ਆਉਣੀਆਂ। ਇਸੇ ਤਰ੍ਹਾਂ ਹੀ ਜਿਵੇਂ ਪਰੰਪਰਾ ਚੱਲਦੀ ਆ, ਇਸੇ ਤਰ੍ਹਾਂ ਹੀ ਹੁਣ ਸਾਡੀਆਂ ਜਿਹੜੀਆਂ ਕੁੜੀਆਂ ਨੇ, ਸਾਡੀਆਂ ਭੈਣਾਂ ਨੇ, ਤੇ ਉਹ ਵੀ ਇਸੇ ਤਰ੍ਹਾਂ ਹੀ ਹੁਣ ਰੱਖੜੀ ਮੇਰੇ ਪਾਪੇ ਹੋਰਾਂ ਦੀਆਂ, ਸਾਡੀਆਂ, ਮੇਰੀ ਮੰਮੀ ਹੋਰਾਂ ਦੀਆਂ, ਸਾਡੀਆਂ ਭੈਣਾਂ ਦੀਆਂ, ਸਾਰੇ ਪਰਿਵਾਰਾਂ ਦੀਆਂ ਰੱਖੜੀਆਂ ਲੈ ਕੇ ਆਉਂਦੀਆਂ ਨੇ। ਤੇ ਉਦੋਂ ਬੜਾ ਮਨ ਖੁਸ਼ ਹੁੰਦਾ ਜਦੋਂ ਭੂਆ ਹੋਰੀ ਆਉਂਦੀਆਂ ਨੇ, ਸਾਡੀਆਂ ਭੈਣਾਂ ਆਉਂਦੀਆਂ ਨੇ। ਤੇ ਅੱਜ ਮੇਰੀ ਭੂਆ ਨੇ ਬੰਨੀ ਰੱਖੜੀ ਸਾਡੇ ਛੋਟੇ ਦੋਨੇ ਭਰਾਵਾਂ ਦੇ ਤੇ ਸਾਡੇ ਜਿਹੜੇ ਚਾਚੇ ਤਾਏ ਨੇ ਉਹਨਾਂ ਦੇ ਮੁੰਡਿਆਂ ਦੇ ਵੀ, ਸਾਰਿਆਂ ਦੇ, ਸਾਰੇ ਜਿੰਨੇ ਵੀ ਸਾਡੇ ਫੈਮਿਲੀ ਆ, ਪਰਿਵਾਰ ਆ, ਤੇ ਸਾਰਿਆਂ ਦੇ ਇਹਨਾਂ ਨੇ ਰੱਖੜੀ ਬੰਨੀ। ਤੇ ਬਹੁਤ ਵਧੀਆ ਜਿਹੜਾ ਅਸੀਂ ਮੇਰੀ ਭੂਆ ਦਾ ਜੀ ਆਇਆਂ ਨੂੰ ਕਹਿੰਦੇ ਹਾਂ ਅਤੇ ਬਹੁਤ ਖੁਸ਼ੀ ਦੇ ਨਾਲ ਭੱਜੀ ਭੱਜੀ ਆਉਂਦੀ ਆ। ਅਤੇ ਕਿਉਂਕਿ ਉਮਰ ਵੀ ਮੇਰੀ ਭੂਆ ਦੀ ਕਾਫੀ ਜ਼ਿਆਦਾ ਹੋ ਗਈ ਅਤੇ ਥੋੜ੍ਹੀ ਜਿਹੀ, ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਉਮਰ ਦੇ ਵਿੱਚ ਆ ਕੇ ਉਮਰ ਦੇ ਹਿਸਾਬ ਨਾਲ ਗੋਡਿਆਂ ਦੀ ਜਾਂ ਪ੍ਰੋਬਲਮ ਆ ਜਾਂਦੀ ਆ। ਅਤੇ ਫਿਰ ਵੀ ਕਦੇ ਵੀ ਇਹਨੇ ਨੱਕ ਨਹੀਂ ਵੱਟਿਆ ਵੀ ਮੈਂ ਜਾਂ ਮੈਂ ਬਿਮਾਰ ਹਾਂ। ਇਹਨੇ ਬਿਮਾਰ ਬੁਖਾਰ ਹੋਵੇ ਚਾਹੇ ਕਿਸੇ ਤਰ੍ਹਾਂ ਹੋਵੇ, ਇਹਨੇ ਆਉਣਾ ਹੀ ਆਉਣਾ ਗਾ ਅਤੇ ਹਰ ਇੱਕ ਤਿਉਹਾਰ ਦੇ ਵਿੱਚ। ਅਤੇ ਇਸੇ ਤਰ੍ਹਾਂ ਹੀ ਸਾਡੀਆਂ ਭੂਆ ਨੇ ਜਿਹੜੀਆਂ ਖੁਸ਼ ਰਹਿਣ। ਅਤੇ ਹੁਣ ਵਾਰੀ ਆ ਗਈ ਸਾਡੀ ਅਤੇ ਅਸੀਂ ਵੀ ਹੁਣ ਰੱਖੜੀ ਬਣਾਉਣੇ ਆ। ਅਤੇ ਜੁੜੇ ਰਹੋ ਆਪਣੇ ਬਲੌਗ ਦੇ ਨਾਲ। ਅਤੇ ਆਪਾਂ ਥੋੜ੍ਹਾ ਜਿਹਾ ਕੈਮਰਾ ਕਰ ਲਈਏ ਨੇੜੇ। ਅਤੇ ਹਾਂਜੀ ਡੈਡੀ, ਤੁਸੀਂ ਹੋ ਜਾਓ ਖੜ੍ਹੇ ਹੁਣ, ਅਸੀਂ ਰੱਖੜੀ ਬਣਾ ਲਈਏ ਭੂਆ ਤੋਂ। ਆਇਆ ਸੋਹਣਾ, ਉਧਰਲੇ ਪਾਸੇ ਹੋ ਜਾ, ਉਧਰਲੇ ਪਾਸੇ ਆਇਆ।
ਮੈਂ ਚੁੰਨੀ ਉਹ ਤੇ ਮੈਂ ਫੱਟੀ।
ਹਾਂਜੀ, ਆਹ ਕੱਲ੍ਹ ਰੱਖੜੀਆਂ ਬੰਨੀਆਂ ਸੀਗੀਆਂ ਸਿਮਰੀ ਨੇ, ਇੱਕ ਭੇਜੀ ਸੀਗੀ ਆਪਣਾ ਸੰਦੀਪ ਨੇ, ਸਿਸਟਰ ਨੇ, ਵੱਡੀ ਭੈਣ ਨੇ, ਅਤੇ ਆਹ ਬੰਨੀ ਸੀਗੀ ਸਿਮਰਨ ਨੇ, ਅਤੇ ਦੋਨਾਂ ਦੇ ਰੱਖੜੇ ਬੰਨੇ ਸੀ। ਅੱਜ ਬੰਨ੍ਹਦੇ ਮੇਰੀ ਭੂਆ ਜੀ। ਅਤੇ ਪਰਮਾਤਮਾ ਇਸੇ ਤਰ੍ਹਾਂ ਹੀ ਸਾਰੇ ਪਰਿਵਾਰ ਨੂੰ ਖੁਸ਼ ਰੱਖੇ, ਹੱਸਦਾ ਵਸਦਾ ਰੱਖੇ ਅਤੇ ਵਧੀਆ ਸਾਡੀਆਂ ਭੂਆ ਨੂੰ ਵੀ ਕੋਈ ਪ੍ਰੋਬਲਮ ਨਾ ਆਵੇ, ਇਹ ਵੀ ਵਧੀਆ ਖੁਸ਼ ਰਹਿਣ। ਅਤੇ ਸਾਡੇ ਜਿਹੜੀਆਂ ਹੁਣ ਬਾਅਦ 'ਚ ਕਰਦੇ ਹਾਂ ਗੱਲ। ਹਾਂਜੀ, thank you ਭੂਆ ਜੀ। ਅਤੇ ਜਾਣੀ ਕਿ ਜਿਹੜੀਆਂ ਭੂਆ ਹੋਰਾਂ ਦੀਆਂ ਨੂੰਹਾਂ ਨੇ ਗਾਹਾਂ, ਉਹ ਵੀ ਵਧੀਆ ਰਹਿਣ, ਉਹ ਵੀ ਇਹਨਾਂ ਨੂੰ ਵਧੀਆ ਰੱਖਣ, ਖੁਸ਼ ਰੱਖਣ, ਜਿਵੇਂ ਇਹਨਾਂ ਨੂੰ ਸਾਰੇ ਧੀ ਪੁੱਤ ਖੁਸ਼ ਰੱਖਦੇ ਆ। ਅਤੇ ਉਹਨਾਂ ਦਾ ਪਰਿਵਾਰ ਵੀ ਵਧੀਆ ਜੁੜਿਆ ਹੋਇਆ, ਵਧੀਆ ਬਣਿਆ ਹੋਇਆ ਹੈਗਾ। ਅਤੇ ਹੁਣ ਭੂਆ ਆਪਦੀ ਨੂੰਹ ਦੇ ਵੀ ਹੁਣ ਰੱਖੜੀ ਬੰਨ੍ਹ ਰਹੀ ਹੈ, ਸਾਡੇ ਸਾਹਮਣੇ ਆ। ਅਤੇ ਸਾਥੋਂ ਪਰ ਹਜੇ ਤੱਕ ਜਾਇਆ ਨਹੀਂ ਗਿਆ, ਭੂਆ ਹੋਰਾਂ ਕੋਲੇ ਲਾਂਭਾ ਗਾ ਅਤੇ ਜਾ ਕੇ ਆਵਾਂਗੇ ਭੂਆ ਹੋਰੀ ਜਦੋਂ ਆਉਂਦੇ ਨੇ। ਆਪ ਤਾਂ ਮੈਨੂੰ ਲੱਗਦਾ ਸਾਨੂੰ ਕਾਫੀ ਵਾਰ ਭੂਆ ਹੋਰੀ ਤਾਂ ਆ ਗਏ ਅਤੇ ਸਾਥੋਂ ਜਾਇਆ ਨਹੀਂ ਗਿਆ, ਕਿਉਂਕਿ ਮੈਨੂੰ ਪ੍ਰੋਬਲਮ ਜੀ ਕਰਕੇ, ਬੁਖਾਰ ਬਖੂਰ ਜਿਹਾ ਹੋਣ ਕਰਕੇ, ਦਿੱਕਤ ਆਉਣ ਕਰਕੇ ਮੈਥੋਂ ਜਾਇਆ ਨਹੀਂ ਗਿਆ। ਇੱਕ ਕੰਮ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਵੀ ਸਾਡਾ ਪਲੰਬਰ ਦਾ, ਆਰ ਓ ਦਾ ਹੋਣ ਕਰਕੇ ਕੰਮ ਸਾਡੇ ਕੋਲ ਓਵਰ ਹੋ ਜਾਂਦਾ ਅਤੇ ਉਸ ਕਰਕੇ ਸਾਥੋਂ ਕਿਸੇ ਪਾਸੇ ਵੀ ਜਾਇਆ ਜਾਂਦਾ, ਕਿਉਂਕਿ ਹਰ ਇੱਕ ਬੰਦਾ ਆਪੋ ਆਪਣੀਆਂ ਕਬੀਲਦਾਰੀਆਂ ਦੇ ਵਿੱਚ ਵੜ ਜਾਂਦਾ। ਇੱਕ ਰਿਸ਼ਤੇ ਨੇ ਜਿਹੜੇ ਮਜ਼ਬੂਤ ਰਿਸ਼ਤੇ ਨੇ ਆਪਣੇ ਪੁਰਾਣੇ, ਤੁਹਾਨੂੰ ਪਤਾ ਹੀ ਆ ਜਿਵੇਂ ਭੂਆ ਭੈਣਾਂ ਦੇ ਹੁੰਦੇ ਨੇ, ਅਤੇ ਇਹ ਬਹੁਤ ਗੂੜ੍ਹੇ ਹੁੰਦੇ ਆ। ਭੂਆ ਨਾਲ ਭੈਣਾਂ ਨਾਲ ਸਦਾ ਲਈ ਵਰਤਦੇ ਰਹੋ, ਕੋਈ ਕਈ ਵਾਰ ਇੱਦਾਂ ਦੀਆਂ ਪ੍ਰੋਬਲਮਾਂ ਹੋ ਜਾਂਦੀਆਂ ਪਰਿਵਾਰਾਂ ਦੇ ਵਿੱਚ, ਉਹਨਾਂ ਨੂੰ ਇੱਕ ਪਾਸੇ ਰੱਖ ਕੇ ਜਿਹੜੇ ਆਪਣੇ ਰਿਸ਼ਤੇ ਨੇ ਉਹਨਾਂ ਨੂੰ ਕਾਇਮ ਰੱਖੋ, ਕਿਉਂਕਿ ਇੱਕ ਰਿਸ਼ਤੇ ਅੱਜ ਕੱਲ੍ਹ ਦੇਖ ਰਹੇ ਹਾਂ ਲੋਕ ਮਤਲਬ 'ਤੇ ਵਰਤ ਰਹੇ ਨੇ, ਮਤਲਬ 'ਤੇ ਨਹੀਂ ਵਰਤਣਾ ਹੈਗਾ, ਕਿਉਂਕਿ ਜਿਹੜੇ ਰਿਸ਼ਤੇ ਨੇ ਆਪਣੇ ਪ੍ਰੋਪਰ ਉਹ ਕਾਇਮ ਰਹਿਣ। ਅਤੇ ਹੁਣ ਵਾਰੀ ਆ ਗਈ, ਜੱਗਾ ਨਹਾ ਕੇ ਆ ਗਿਆ ਅਤੇ ਹੁਣ ਜੱਗੇ ਦੀ ਵਾਰੀ ਆ ਗਈ ਅਤੇ ਹੁਣ ਉਹਨਾਂ ਦੇ ਬਣਾਉਣੇ ਆ ਰੱਖੜੀ। ਅਤੇ ਹਾਂ, ਬੁਲਾਇਓ ਜੱਗੇ ਨੂੰ। ਹਾਂ, ਰੋਕ ਦੇ ਇੱਕ ਵਾਰ ਵੀਡੀਓ। ਹਾਂਜੀ, ਹੁਣ ਆ ਗਈ ਜੱਗੇ ਦੀ ਵਾਰੀ, ਕਿਸੇ ਤੇ ਮਰਜ਼ੀ ਬਣਾ ਲਾ।
ਆਹ ਦੇਖ ਮੈਨੂੰ ਸਿੱਧੀਆਂ ਨਹੀਂ ਸਿੱਧੀ ਆ।
ਤੇ ਇਹ ਵੀ ਦੋਨੇ ਕਾਲਾ ਤੇ ਇਹ ਦੋਨੇ ਕੰਮ ਤੇ ਗਏ ਹੋਏ ਸੀਗੇ, ਲੇਟ ਹੋ ਗਏ ਸੀ, ਇਹ ਨਹਾਉਣ ਲੱਗ ਗਿਆ ਸੀਗਾ।
ਸਿੱਧੀ ਬੰਨੀ।
ਤੁਹਾਨੂੰ ਪਤਾ ਹੀ ਆ ਵੀ ਕੰਮ ਆ ਜਿਹੜਾ ਪਲੰਬਰ ਦਾ, ਹਨੇਰਾ ਵੇਲਾ ਕੁਵੇਲਾ ਹੋ ਜਾਂਦਾ ਕੰਮ ਦੇ ਵਿੱਚ, ਜਦੋਂ ਵੀ ਕਿਸੇ ਦੇ ਕੋਈ ਪ੍ਰੋਬਲਮ ਆਉਂਦੀ ਆ ਜਾਣਾ ਪੈਂਦਾ ਗਾ। ਅਤੇ ਸਾਨੂੰ ਬਹੁਤ ਖੁਸ਼ੀ ਹੋਈ ਜਦੋਂ ਸਾਡੀ ਭੂਆ ਆਉਂਦੀ ਹੁੰਦੀ ਹੈ ਰੱਖੜੀ ਬੰਨ੍ਹਣ। ਹੁਣ ਦੇ ਟਾਈਮ ਦੇ ਵਿੱਚ ਆਹ ਰੱਖੜੀਆਂ ਆ ਗਈਆਂ, ਅੱਗੇ ਫੁੱਲ ਜਿਹੇ ਵਾਲੀਆਂ ਆਉਂਦੀਆਂ ਹੁੰਦੀਆਂ ਵੱਡੀਆਂ ਵੱਡੀਆਂ, ਪੌਂਚੀਆਂ ਕਹਿੰਦੇ ਹੁੰਦੇ ਜਿਨ੍ਹਾਂ ਨੂੰ। ਅਤੇ ਅੱਜ ਵੀ ਯਾਦ ਨੇ, ਪਹਿਲਾਂ ਸਾਡੇ ਵਾਸਤੇ ਮੇਰੀ ਭੂਆ ਪੌਂਚੀਆਂ ਲੈ ਕੇ ਆਉਂਦੀ ਅਤੇ ਮੇਰੇ ਡੈਡੀ ਹੋਰਾਂ ਵਾਸਤੇ ਰੱਖੜੀਆਂ ਲੈ ਕੇ ਆਉਂਦੀ, ਕਿਉਂਕਿ ਉਦੋਂ ਪੜ੍ਹਦੇ ਸੀ, ਨਿਆਣੇ ਹੁੰਦੇ ਸੀਗੇ, ਅਤੇ ਉਹਦੇ ਵਿੱਚ ਰੱਖੜੀ ਐਂ ਲੈ ਕੇ ਆਉਂਦੀ ਹੁੰਦੀ ਸੀ, ਕਿਉਂਕਿ ਰੱਖੜੀ ਦੇ ਵਿੱਚ ਲੈ ਭੂਆ ਤੇ ਰੱਖੜੀ ਦੇ ਵਿੱਚ ਐਂ ਸੀਗਾ ਵੀ ਰੱਖੜੀ ਪਤਲੀ ਹੁੰਦੀ ਆ, ਕੰਮ ਕਰਦੇ ਸੀ ਡੈਡੀ ਹੋਰੀ ਤਾਂ ਉਹ ਟੁੱਟਦੀ ਨਹੀਂ ਸੀਗੀ, ਕੱਸ ਦੇ ਵਿੱਚ ਅੜਦੀ ਨਹੀਂ ਸੀ। ਸਾਡੇ ਕੋਲੇ ਪੌਂਚੀਆਂ ਹੁੰਦੀਆਂ, ਅਸੀਂ ਉਹਨਾਂ ਨੂੰ ਸ਼ੌਂਕ ਨਾਲ ਕਈ ਕਈ ਦਿਨ ਰੱਖਦੇ। ਬੱਚੇ ਨਿਆਣੇ ਹੁੰਦੇ ਆ, ਤੁਹਾਨੂੰ ਪਤਾ ਹੀ ਹੈ, ਇੱਕ ਦੂਜੇ ਨੂੰ ਦੇਖਦੇ ਦੇਖਦੇ ਤੋੜ ਦਿੰਦੇ ਸੀ, ਉੱਤੋਂ ਪੱਟ ਵੀ ਦਿੰਦੇ ਹੁੰਦੇ ਸੀ। ਜੇਕਰ ਉਹ ਪੌਂਚੀਆਂ ਜਿਹੜੇ ਜਿਹੜੇ ਵੀਰਾਂ ਨੇ ਬੰਨੀਆਂ ਨੇ ਤਾਂ ਉਹ ਵੀ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ, ਕਿਉਂਕਿ ਪਹਿਲਾਂ ਵਾਲੇ ਸਮੇਂ ਦੇ ਵਿੱਚ ਉਹ ਪੌਂਚੀਆਂ ਹੁੰਦੀਆਂ ਹੁੰਦੀਆਂ ਵੱਡੀਆਂ ਵੱਡੀਆਂ, ਸ਼ੌਂਕ ਹੁੰਦਾ ਜਵਾਕਾਂ ਨੂੰ ਵੀ ਅਸੀਂ ਆਹ ਵੱਡੀ ਪੌਂਚੀ ਫੁੱਲ ਵਾਲੀ ਬਣਾਈਏ। ਤੇ ਕਿਹਨੇ ਕਿਹਨੇ ਬੰਨੀਆਂ ਨੇ ਤੇ ਕਿਹਨੇ ਕਿਹਨੇ ਬਣਾਈਆਂ ਨੇ ਉਹ ਕਮੈਂਟਾਂ 'ਚ ਜ਼ਰੂਰ ਦੱਸਿਓ। ਸਾਡੇ ਬਲੌਗ ਦੇ ਨਾਲ ਜੁੜਨ ਦੇ ਲਈ, ਸਾਰਾ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ। ਜਿਹਨੇ ਆਪਾਂ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਆਪਾਂ ਨੂੰ YouTube 'ਤੇ ਨਹੀਂ ਸਬਸਕ੍ਰਾਈਬ ਕੀਤਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਨਵੀਆਂ ਵੀਡੀਓ ਦੇਖਣ ਦੇ ਲਈ ਤੁਹਾਡੇ ਲਈ ਆਪਾਂ ਨਵੀਆਂ ਤੋਂ ਨਵੀਆਂ ਵੀਡੀਓ ਲੈ ਕੇ ਆਵਾਂਗੇ, ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਆਪਣੇ ਫੇਸਬੁੱਕ 'ਤੇ ਪੇਜ ਬਣਿਆ ਹੋਇਆ, I D ਬਣੀ ਹੋਈ ਆ, ਉਹਨਾਂ ਨੂੰ ਦੋਨਾਂ ਨੂੰ ਤੁਸੀਂ ਵੀਡੀਓ ਆਉਂਦੀਆਂ ਨੇ ਤੇ ਉਹਨਾਂ ਨੂੰ ਵੀ ਤੁਸੀਂ ਫੋਲੋ ਕਰਨਾ, ਤੁਹਾਡੇ ਤੱਕ ਜਿਹੜੀ ਹਰ ਇੱਕ ਆਪਾਂ ਵੀਡੀਓ ਪਹੁੰਚਾਈਏ। ਧੰਨਵਾਦ ਜੀ, thank you.